ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਿਧੀ ਚੰਦ ਛੀਨਾ, ਵੀਰ ਅਮਰਤ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਵੈਸੇ ਵੀਡੀਓ ਆਪਣੀ ਪਹਿਲੀ ਆ ਇਸ ਘਰੋਂ। ਸੋ ਪਸ਼ੂ ਕਾਫੀ ਟਾਈਮ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ ਤੇ ਪਸ਼ੂ ਦੋਸਤੋ ਲੋਕਲ ਲਿਆ ਕੇ ਵੀਰ ਹੁਣੀ ਸੇਲ ਕਰ ਦਿੰਦੇ ਆ। ਵੀਡੀਓ ਆਪਣੀ ਪਹਿਲੀ ਹੈ ਤੇ ਬਿਲਕੁਲ ਵੀਡੀਓ ਦੇ ਮਾਧਿਅਮ ਰਾਹੀਂ ਅੱਜ ਪਹਿਲੀ ਵਾਰੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਦੇ ਆਂਗੇ ਵੀਰ ਅਮਰਤ ਨੂੰ। ਸੋ ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ। ਦੋਨੋਂ ਵਹਿੜਾਂ ਗੱਭਣ ਤਿਆਰੀ ਵਾਲੇ ਪਸ਼ੂ ਆ, ਕੋਈ ਹਫਤੇ ਹਫਤੇ ਅੱਠ ਅੱਠ ਦਿਨਾਂ ਦੇ ਵਿੱਚ ਵਿੱਚ ਸੂਣ ਨੂੰ ਬਿਲਕੁਲ ਜਿਹੜੀ ਦੋਸਤੋ ਇਹਨਾਂ ਦੀ ਤਿਆਰੀ ਆ। ਤੇ ਖਾਸ ਵਿਜ਼ਿਟ ਪਿੰਡ ਬਿਧੀ ਚੰਦ ਛੀਨਾ ਕਰਨੀ ਆ ਤੁਸੀਂ। ਸੋ ਸੁਰ ਸਿੰਘ ਤੋਂ ਪਿੰਡ ਮਾਣੇ ਮੱਲੀਆਂ ਤੇ ਮਾਣੇ ਮੱਲੀਆਂ ਪਿੰਡ ਤੋਂ ਦੋਸਤੋ ਸਿੱਧੀ ਬਿਲਕੁਲ ਟ੍ਰੇਨ ਟੱਪਦੇ ਸਾਰ ਹੀ ਵੀਰ ਅਮਰਤ ਹੁਣਾਂ ਦੇ ਘਰ ਆ। ਸੋ ਬਿਧੀ ਚੰਦ ਛੀਨਾ ਪਿੰਡ ਬਿਲਕੁਲ ਅੱਗੇ ਰਹਿ ਜਾਂਦਾ ਕੋਈ ਕਿਲੋਮੀਟਰ ਦੀ ਦੂਰੀ ਤੇ, ਤੇ ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ ਜ਼ਿਆਦਾ ਨਹੀਂ, ਕੋਈ ਦਸ ਬਾਰਾਂ ਬਾਰਾਂ ਕਿਲੋਮੀਟਰ ਦੀ ਦੂਰੀ ਆ। ਸੋ ਝਬਾਲ ਏਰੀਆ ਵੀ ਥੋੜੀ ਦੂਰੀ ਤੇ ਆ। ਆਓ ਕਰਦੇ ਹਾਂ ਗੱਲਬਾਤ। ਬਾਕੀ ਤਰੀਕ ਅੱਜ ਸੋਲਾਂ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਸੋ ਦੋ ਪਸ਼ੂ ਦਿਖਾਉਣੇ ਆ, ਦੋਨੋਂ ਗੱਭਣ ਤਿਆਰੀ ਵਾਲੇ ਆ, ਦੋਵੇਂ ਵਹਿੜਾ। ਆਜੋ ਜੀ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਮਰਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਅੱਛਾ ਅਮਰਤ ਵੀਰੇ, ਪਸ਼ੂ ਵਪਾਰ ਦਾ ਕੰਮ ਕਰਦੇ ਜੇ ਤੇ ਕਿੰਨਾ ਕੁ ਟਾਈਮ ਹੋ ਗਿਆ ਕਰਦੇ ਨੂੰ ਜੀ?
ਹਾਂਜੀ ਸਰ, ਆਪਾਂ ਨੂੰ ਹੋ ਗਿਆ ਸਾਲ ਡੇਢ ਸਾਲ ਸੰਧੂ ਸਾਹਿਬ।
ਸਾਲ ਡੇਢ ਸਾਲ ਹੋ ਗਿਆ ਜੀ।
ਹਾਂਜੀ।
ਸੋ ਇਸੇ ਤਰ੍ਹਾਂ ਤਕਰੀਬਨ ਜ਼ਿਆਦਾਤਰ ਮੱਝਾਂ ਆਪਣਾ ਵਹਿੜਾ ਹੀ ਖਰੀਦਦਾਰੀ ਕਰਦੇ ਆ ਕਿ ਮੱਝਾਂ ਵੀ ਆਉਂਦੀ ਖਰੀਦ?
ਨਹੀਂ, ਮੱਝਾਂ ਵੀ ਬੜਾ ਜਿਹੜਾ ਵੀ ਜਿੱਦਾਂ ਵੀ।
ਠੀਕ ਆ, ਵਾ ਵਪਾਰ ਦਾ ਕੰਮ ਆ, ਪਸ਼ੂ ਜਿਹੜਾ ਵੀ ਕੋਈ ਚੰਗਾ ਭਾਅ ਪੜਤੇ 'ਚ ਮਿਲ ਗਿਆ ਵੀ ਲੈ ਲੈਣਾ।
ਹਾਂਜੀ, ਜਿਹੜਾ ਚੰਗਾ ਆਪਾਂ ਨੂੰ ਮਿਲ ਜੇ ਭਾਅ ਪੜਦੇ ਜੇ। ਹਾਂਜੀ
ਠੀਕ ਆ ਜੀ। ਤੇ ਅਮਰਤ, ਅੱਜ ਵੀਰੇ ਜਿਹੜੇ ਦੋ ਪਸ਼ੂ ਆਪਣੇ ਕੋਲ ਆ, ਦੋਨੋਂ ਵਹਿੜਾਂ ਨੇ, ਗੱਭਣ ਤਿਆਰੀ ਵਾਲੇ ਪਸ਼ੂ ਆ।
ਹਾਂਜੀ ਸਰ। ਹਾਂਜੀ ਹਾਂਜੀ।
ਮੈਨੂੰ ਲੱਗਦਾ ਸਮਾਂ ਵੀ ਕੋਈ ਅੱਠ ਅੱਠ ਸੱਤ ਸੱਤ ਦਿਨ ਹਜੇ ਲੈਂਦੇ ਆ।
ਇੰਨਾ ਕੀ ਹਫਤਾ ਹਫਤਾ ਅੱਠ ਅੱਠ ਦਿਨ ਹੀ ਸੰਧੂ ਸਾਹਿਬ ਕਰਦੀਆਂ ਦੋਵੇਂ।
ਠੀਕ ਹੈ ਜੀ, ਠੀਕ ਆ।
ਹਾਂਜੀ
ਅੱਛਾ ਵੀਰ ਅਮਰਤ, ਸ਼ੁਰੂਆਤ ਜਿਹੜੀ ਆਪਾਂ ਇਸ ਵੱਡੀ ਵਹਿੜ ਤੋਂ ਕਰ ਲਾਂਗੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਇੱਕ ਤਾਂ ਇਹਦੀ ਮੇਰਾ ਵੀਰ ਸੂਬੇ ਦੀ ਡਿਟੇਲ ਕਰ ਦਿਓ ਸਾਂਝੀ, ਸੂਆ ਕਿੰਨਵਾਂ ਤੇ ਦਿਨ ਸਮਾਂ ਵੈਸੇ ਕਰੈਕਟ ਕਿੰਨਾ ਕੁ ਅੰਦਾਜ਼ਾ ਵੀ ਕਿੰਨਾ ਕੁ ਲੈ ਜਾਊਗੀ?
ਇਹ ਸੰਧੂ ਸਾਹਿਬ ਆਪਾਂ ਜਿੱਥੋਂ ਲਈ ਉਹਨਾਂ ਦੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਆ, ਬਾਕੀ ਕੋਈ ਦੂਜਾ ਮੰਨ ਲੇ ਤੀਜਾ ਮੰਨ ਲੇ, ਤੇ ਬਾਕੀ ਇਹ ਵੀ ਇਹ ਕੋਈ ਹਫਤਾ ਖੰਡ ਖੜਦੀ ਆ ਜੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਆ ਵੀ ਉਹ ਤੇ ਆਂਦੇ ਵੀ ਆਪਾਂ ਤੀਹ ਕਿਲੋ ਦੁੱਧ ਚੋਇਆ ਇਹਦੇ ਥੱਲੋਂ ਪਿਛਲੇ ਸੂਏ।
ਠੀਕ ਹੈ ਜੀ,
ਦੇਖੋ ਆਪਾਂ ਚਲੋ ਪੱਚੀ ਦੀ ਆਪਾਂ ਨੇ ਆ ਵੀ ਪੱਚੀ ਕਿਲੋ ਦੀ ਮੰਨ ਕੇ ਚੱਲੀਏ ਕੋਈ ਜਿਹਨੇ ਵੀਰ ਭਰਾ ਨੇ ਲੈਣੀ।
ਠੀਕ ਹੈ, ਠੀਕ ਹੈ। ਵੀ ਵੱਡੀ ਆ ਵੀ ਉਮੀਦ ਆਪਾਂ ਕਰ ਲੈਨੇ ਸਹੀ ਹੈ ਜੇ ਇੱਕ ਅੰਦਾਜ਼ਾ ਲਾ ਲੈਨੇ ਵੀ ਐਡਾ ਪਸ਼ੂ ਚਲੋ ਵੀ ਪੱਚੀ ਲੀਟਰ ਦੇ ਦਰਮਿਆਨ ਦੁੱਧ ਭਰਾ ਦੂਗਾ।
ਹਾਂਜੀ ਵੀ ਆ ਵੀ। ਹਾਂਜੀ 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 ਹਾਂਜੀ।
ਠੀਕ ਹੈ। ਬਾਕੀ ਤਿੱਪਣ ਤੁੱਪਣ ਦੀ ਵੀਰ ਬਿਲਕੁਲ ਓਕੇ
ਪੂਰੀ ਪੂਰੀ ਮੈਂ ਨਾ ਓਕੇ, ਪੂਰੀ ਸੀਲ ਗਾਂ ਵਾ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਤੇ।
ਆ। ਲਓ ਜੀ, ਆ ਦੋਸਤੋ ਹੈ ਠੰਡੀ ਧੀਰੀ ਆ, ਰੰਗ ਪ੍ਰਿੰਟ ਡੱਬੀ ਆ, ਠੀਕ ਆ ਜੀ,
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਭਾਵੇਂ ਜਵਾਕ ਥੱਲੇ ਬਹਿ ਜੇ, ਕੋਈ ਗੱਲ ਨਹੀਂ ਸੰਧੂ ਸਾਹਿਬ ਦੇ।
ਠੀਕ ਹੈ ਜੀ।
ਹਾਂਜੀ
ਸੋ ਐਚ ਐਫ ਬਰੀਡ ਦੇ ਵਿੱਚ ਕ੍ਰੋਸ ਥੋੜਾ ਬਹੁਤਾ ਇਹ ਵੈੜ ਆ, ਠੀਕ ਹੈ। ਤੇ ਬਾਕੀ ਥਣ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਲਾਗਿਓਂ ਦਿਖਾ ਦਿੰਨੇ ਆ। ਦਿਨ ਅੱਠ ਲੈ ਜੇ, ਸੱਤ ਲੈ ਜੇ, ਤੇ ਕਾਫੀ ਸੋਹਣਾ ਹਵਾਨਾ ਦੋਸਤੋ ਤਿਆਰ ਕਰੀ ਜਾਂਦੀ, ਵੀਰਾਂ ਦਾ ਵੀ ਬਿਲਕੁਲ ਤਸੱਲੀ ਆ। ਸੋ ਜਿਹੜੀ ਚੀਜ਼ ਦੀ ਤਸੱਲੀ ਕਿਸੇ ਫਾਰਮਰ ਵੀਰ ਨੇ ਜਾਂ ਕਿਸੇ ਵੀ ਘਰੇਲੂ ਵੀਰ ਨੇ, ਖਰੀਦਦਾਰ ਵੀਰ ਨੇ ਇੱਥੇ ਆਣ ਕੇ ਕਰ ਲੈਣੀ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਹੀ ਆ, ਠੀਕ ਆ ਜੀ। ਬਾਕੀ ਤਿੱਪ ਤਪਾ ਕੇ ਆਪਣੀ ਤਸੱਲੀ ਕਰ ਲਿਓ। ਲੜ ਲੁੜ ਕਾਫੀ ਜ਼ਿਆਦਾ ਆ, ਬਾਕੀ ਕੱਦ ਬਹੁਤ ਵੱਡਾ ਵੈੜ ਦਾ, ਠੀਕ ਆ ਜੀ। ਦੁੱਧ ਵੀਰਾਂ ਦਾ ਪੱਚੀ ਲੀਟਰ ਦੀ ਤਸੱਲੀ ਹੈ ਵੀ ਪੱਚੀ ਲੀਟਰ ਦੁੱਧ ਚਵਾਉਣਾ ਚਾਹੀਦਾ ਏਡੇ ਕੱਦ ਬੁੱਤ ਵਾਲੀ ਵੈੜ ਨੂੰ। ਸੋ ਬਾਕੀ ਅੱਗੇ ਭਰਿਆ ਭਾਂਡਾ, ਮੌਕਾ ਸਮਾਂ ਆਉਣ ਤੇ, ਠੀਕ ਹੈ। ਤੇ ਲਿਆਓ ਵੀਰ ਖੋਲ ਕੇ ਦਿਖਾਈਏ, ਠੀਕ ਹੈ। ਸੋ ਹਵਾਨੇ ਲਈ ਤੇ ਦੋਸਤੋ ਥੋੜਾ ਜਿਹਾ ਇੱਕ ਸਾਈਡ ਤੋਂ ਵੇਖ ਰਹੇ ਸੀ, ਫਿਲਹਾਲ ਹੁਣ ਬੈਕ ਸਾਈਡ ਤੋਂ ਵੇਖੀਏ। ਥੋੜਾ ਜਿਹਾ ਬੱਚੇ ਜਿਹੜੇ ਆ ਦੋ ਕੁ ਜਿਹੜੇ ਆਪਾਂ ਮਾਸ ਕਹਿ ਦਿੰਦੇ ਆ, ਠੀਕ ਆ ਜੀ। ਤੇ ਵੈਸੇ ਉਹਨਾਂ ਦੀ ਵੈਲਿਊ ਕੋਈ ਨਹੀਂ ਹੁੰਦੀ ਕਿ ਥਣ ਵੈਸੇ ਚਾਰ ਹੀ ਆ। ਤੇ ਨਾਰਮਲੀ ਐਚ ਐਫ ਬਰੀਡ ਦੀਆਂ ਵਹਿੜਾਂ ਨੂੰ, ਚਾਹੇ ਜ਼ਿਆਦਾਤਰ ਆਪਾਂ ਵਹਿੜਾਂ ਨੂੰ ਕਿਤੇ ਨਾ ਕਿਤੇ ਬੱਚੇ ਜੇ ਲੱਗੇ ਵੇਖ ਲੈਂਦੇ ਆ, ਠੀਕ ਆ ਜੀ, ਹਵਾਨੇ ਤੇ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਸੋ ਕੱਦ ਹਾਈਟ ਆ ਤੁਸੀਂ ਚੈੱਕ ਕਰੋ, ਠੀਕ ਆ ਜੀ। ਸੋ ਵੇਲ ਵੂਲ ਵੀ ਕਾਫੀ ਵਹਿੜ ਦੀ, ਸੋ ਹਾਈਟ ਕੱਦ ਪੂਰਾ। ਅਮਰਤ ਇੱਥੇ ਇੱਕ ਦੋ ਗੇੜੇ ਵੀਰੇ ਕਢਾ ਦੀ ਮਾੜਾ ਤੋੜ ਕੇ, ਥੋੜਾ ਅੱਗੋਂ ਘੁਮਾ ਲਿਆ ਜੇ ਫਿਰ, ਠੀਕ ਹੈ ਜੀ।
ਠੀਕ ਹੈ ਸੰਧੂ।
ਸੋ ਬਣੂਗੀ ਪੂਰਾ ਦੋਸਤੋ, ਬਾਕੀ ਸਮਾਂ ਜਿੰਨਾ ਕੁ ਸਮਾਂ ਵੈੜ ਨੂੰ ਚਾਹੀਦਾ ਅੱਠ ਸੱਤ ਕੁ ਦਿਨ, ਸੋ ਇੰਨਾ ਕੁ ਸਮਾਂ ਪੂਰਾ ਕੰਪਲੀਟ ਕਰਕੇ ਪੂਰਾ ਕਰਮ ਵਾਲੀ ਥੱਲੋਂ ਲੇਵਾ ਹਵਾਨਾ ਤਿਆਰ ਕਰੂਗੀ। ਸੋ ਜੇਕਰ ਕੋਈ ਵੀਹ ਲੀਟਰ ਤੋਂ ਪੱਚੀ ਲੀਟਰ ਦੀ ਆਪਾਂ ਗੱਲ ਕਰਦੇ ਹਾਂ ਤੇ ਥੱਲਿਓਂ ਲੇਵਾ ਵੀ ਕਰਮ ਵਾਲੀ ਓਡਾ ਹੀ ਬਣਾ ਕੇ ਤਿਆਰ ਕਰੂਗੀ। ਅਜੇ ਸਮਾਂ ਪਿਆ, ਦਿਨੋਂ ਦਿਨ ਘੰਟਿਆਂ ਦੇ ਵਿੱਚ, ਘੰਟੇ 'ਚ ਵੀ ਆਪਾਂ ਗੱਲ ਕਰਦੇ ਵੀ ਵਹਿੜਾ ਘੰਟਿਆਂ ਘੰਟਿਆਂ ਦੇ ਬਾਅਦ ਜਿਵੇਂ ਅੱਜ ਹੋਰ ਕੱਲ ਹੋਰ, ਠੀਕ ਆ ਜੀ, ਥੋੜ੍ਹੀਆਂ ਹੋਰ ਦਿੱਖ ਦਊਗੀ। ਸੋ ਸੱਤ ਅੱਠ ਕੁ ਦਿਨ ਹਜੇ ਦੇ ਪੈਂਡਿੰਗ ਆ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ। ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਚੰਗਾ ਬੈਠਦਾ, ਬਾਕੀ ਨਿੱਗਰ ਨੁੱਗਰ ਪੂਰੀ ਆ, ਠੀਕ ਹੈ ਜੀ। ਸੋ ਹਾਈਟ ਕੱਦ ਵੀ ਪੂਰਾ।
ਬਾਕੀ ਸੰਧੂ ਸਾਹਿਬ ਵੱਟ ਵੁੱਟ ਵੀ ਪੂਰੇ ਆ, ਵੇਖੋ ਹਿੱਲ ਕੇ ਵੀ ਵਾਨਾ ਅਜੇ ਲਾਊਗੀ, ਅਜੇ ਦਿਨ ਖੜਦੀ ਆ ਹਫ਼ਤਾ ਦਾ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਹਾਈਟ ਕੱਦ ਚੰਗਾ। ਤੇ ਅਮਰਤ ਵੀਰ ਥੋੜਾ ਜਿਹਾ ਮੈਂਸ਼ਨ ਕਰਦੀ ਇੱਕ ਥੋੜੀ ਮਾੜੀ ਛਾਪ ਜੀ ਢਲੀ ਸੀਗੀ। ਕਈ ਵਾਰ ਇੱਥੇ ਆਣ ਕੇ ਵੀਰ ਕੋਈ ਨਾ ਆਖੇ ਵੀ ਹਨਾ ਪੁੱਠੇ ਖੁੱਡਿਆਂ ਤੋਂ ਥੋੜਾ ਜਿਹਾ ਇੱਕ ਖੁੱਡਾ ਮਾੜਾ ਬੇਮਲੂਮਾ ਜਿਹਾ ਜਿਹੜਾ ਢਲਿਆ ਹਨਾ ਹਨਾ।
ਹਾਂਜੀ ਸੰਧੂ ਬੇਮਲੂਮਾ ਜਿਹਾ ਹੀ ਆ ਸੰਧੂ ਸਾਹਿਬ ਇਹ।
ਵੈਸੇ ਰਾਜੀ ਆ ਬੈਠ ਦੋਸਤੋ, ਥੋੜਾ ਨਜ਼ਰ ਦੇਖ ਘੱਟ ਦਿੰਦਾ, ਪਰ ਫਿਰ ਵੀ ਆਪਣਾ ਦੱਸਣਾ ਫਰਜ਼ ਬਣਦਾ ਵੀ ਦੂਰੋਂ ਨੇੜਿਓਂ ਮੇਰਾ ਵੀਰ ਇੱਥੇ ਕੋਈ ਆਣ ਕੇ ਬਾਅਦ ਵਿੱਚ ਆਖੇ ਵੀ ਸਾਈ ਬਿਆਨਾ ਕਰਕੇ ਆਏ ਆ ਤੇ ਵੀਰ ਇੱਥੇ ਆਣ ਕੇ ਆ ਚੀਜ਼ ਤੁਸੀਂ ਦੱਸੀ ਨੀ ਗੀ, ਤੇ ਪਹਿਲਾਂ ਹੀ ਦੱਸ ਦਈਏ ਆਪਾਂ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਓਵਰਆਲ ਵੈੜ ਸਾਰੀ ਮਜ਼ਬੂਤ ਆ, ਪੂਰੀ ਰਾਜੀ ਆ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਅਮਰਤ ਅੱਜ ਚਲੋ ਟਾਈਮ ਜਾਂ ਅੱਠ ਸੱਤ ਕੁ ਦਿਨ ਹਜੇ ਪਏ ਆ ਪਿਆ ਬਾਕੀ ਸੂਣ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ।
ਆਪਾਂ ਅੱਜ ਮੁੱਲ ਕੀ ਕਰਦੇ ਆ ਵੀਰ, ਕਿੱਥੋਂ ਕੁ ਤੱਕ ਦੇ ਦੇਣੀ ਆ?
ਇਹ ਸੰਧੂ ਸਾਹਿਬ ਮੁੱਲ ਤੇ ਭਾਵੇਂ ਇਹਦਾ ਜੋ ਮਰਜ਼ੀ ਕਰੀ ਜਾਓ, ਪਰ ਆਪਾਂ ਸੱਤਰ ਹਜ਼ਾਰ ਕਰਦੇ ਹਾਂ, ਪਰ ਹਾਂ ਨਾ ਆਪਾਂ ਅਠਾਹਠ ਹਜ਼ਾਰ ਦੀ ਦੇ ਦਾਂਗੇ। ਉਹਦੇ ਵਿੱਚੋਂ ਵੀ ਆਪਾਂ ਜਿਹੜਾ ਵੀਡੀਓ ਵੇਖ ਕੇ ਉਹ ਤੁਹਾਡੀ, ਉਹਦੇ ਵਿੱਚੋਂ ਵੀ ਆਪਾਂ ਮਾਨਤਾਨ ਕਰ ਦਾਂਗੇ।
ਤੇ ਅਠਾਹਠ ਹਜ਼ਾਰ ਦੇ ਵਿੱਚੋਂ ਵੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਛੋਟ ਛੱਪਾ ਕਰ ਦਾਂਗੇ। ਹਾਂਜੀ,
ਲਓ ਦੋਸਤੋ ਅਠਾਹਠ ਹਜ਼ਾਰ ਦੇ ਵਿੱਚੋਂ ਵੀ ਛੋੜ ਛੱਪਾ ਹੋ ਜਾਊਗਾ, ਮਾਨਤਨ ਹੋ ਜਾਊਗਾ, ਠੀਕ ਹੈ ਜੀ। ਸੋ ਵੈਸੇ ਵੱਡੇ ਕੱਦ ਕਾਠ ਵਾਲੀ ਵੈੜ ਆ, ਆਉਣ ਵਾਲੇ ਸਮੇਂ ਦੇ ਵਿੱਚ ਚਲੋ ਮੈਂ ਨਹੀਂ ਕਹਿੰਦਾ ਗਾ, ਬਟ ਸਾਰੇ ਵੀਰਾਂ ਨੂੰ ਪਤਾ ਹੀ ਹੈ, ਜਾਣਕਾਰ ਹੋ ਤੁਸੀਂ। ਸੋ ਜਿਵੇਂ ਮਹੀਨਾ ਡੇਢ ਮਹੀਨਾ ਆਇਆ ਦੋਸਤੋ, ਇਹਨਾਂ ਵੈੜਾਂ ਦੀ ਹੋਰ ਵੀ ਤੇਜ਼ੀ ਚਲੋ ਹੋ ਜਾਂਦੀ ਹੈ। ਪਸ਼ੂ ਬਿਲਕੁਲ ਅਗਾਂਹ ਰੁੱਤ ਜਿਹੜੀ ਠੰਡੀ ਆ ਜਾਣੀ ਹੈ, ਸਰਦੀ ਰੁੱਤ ਆ ਜਾਣੀ ਹੈ, ਤੇ ਉਹਦੇ 'ਚ ਕਾਫੀ ਵੱਧ ਜਾਣਾ ਰੇਟ ਰੂਟ, ਠੀਕ ਹੈ ਜੀ। ਫਿਲਹਾਲ ਇਹ ਅਠਾਹਠ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਵਿੱਚੋਂ ਛੋਟ ਛਾਪਾ ਹੋ ਜਾਊਗਾ ਮੌਕੇ ਤੇ, ਠੀਕ ਹੈ ਜੀ। ਤੇ ਮਾਨਤਨ ਖੁੱਲਾ ਕਰ ਦਿਓ ਭਰਾ, ਠੀਕ ਆ।
ਮੈਂ ਨਾ ਬਿਲਕੁਲ ਸੰਧੂ ਸਾਹਿਬ, ਬਿਲਕੁਲ ਬਿਲਕੁਲ ਬਿਲਕੁਲ।
ਕੋਈ ਆਉਂਦਾ ਚਲੋ ਪਹਿਲੀ ਵਾਰੀ ਆਪਣੀ ਵੀਡੀਓ ਅੱਜ, ਵੈਸੇ ਤੁਸੀਂ ਚਲੋ ਵਪਾਰ ਦਾ ਕੰਮ ਕਰਦੇ ਆ ਰਹੇ ਜੇ ਕਾਫੀ ਟਾਈਮ, ਪਰ ਆਪਣੇ ਭੈਣ ਭਰਾਵਾਂ ਦੇ ਨਾਲ ਥੋੜਾ ਜਿਹਾ ਆਪਦਾ ਰਿਸ਼ਤਾ ਉਵੇਂ ਦਾ ਬਣਾ ਲਿਓ ਵੀ ਥੋੜਾ ਜਾਇਜ਼ ਪਸ਼ੂ ਦੇ ਦਿਆ ਕਰੀਏ।
ਹਾਂਜੀ ਹਾਂਜੀ ਸੰਧੂ ਸਾਹਿਬ, ਜ਼ਰੂਰ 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 ਸੰਧੂ ਸਾਹਿਬ, ਖੁੱਲੇ ਦਿਲ ਨਾਲ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਓਕੇ, ਇੱਧਰ ਵੀਰ ਅਮਰਤ ਆਪਣੇ ਕੋਲ ਸੈਕਿੰਡ ਨੰਬਰ ਜਿਹੜੀ ਇਹ ਵੈੜ ਆ ਗਈ ਭਰਾ, ਇਹਦਾ ਸੂਆ ਕਿੰਨਾ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਣੀ ਆ ਤੇ ਇਹ ਅਜੇ ਦਿਨ ਖੜਦੀ ਆ ਅੱਠ ਕੁ।
ਓਕੇ, ਅੱਠ ਕੁ ਦਿਨ ਦਿੰਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਇਹ ਆ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਭਰਾ ਜੂਗੀ।
ਠੀਕ ਹੈ ਜੀ।
ਹਾਂਜੀ ਹਾਂ
ਵੀ ਆਰਾਮ ਨਾਲ ਜੇਕਰ ਆਪਾਂ ਚਲੋ ਮੋਟੇ ਤੌਰ ਤੇ ਕਿਸੇ ਨੂੰ ਕਾਊਂਟ ਕਰਾਈਏ ਤੇ ਪੰਦਰਾਂ ਲੀਟਰ ਤੋਂ ਪਲੱਸ ਚ ਵਾਜੂਗੀ।
ਹਾਂਜੀ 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 ਇੰਨਾ ਮੰਨ ਲਿਓ।
ਠੀਕ ਹੈ ਜੀ। ਸੋ ਸੋਲਾਂ ਲੀਟਰ ਸਤਾਰਾਂ ਲੀਟਰ ਦੋਸਤੋ ਵੀਰਾਂ ਦਾ ਵੀ ਦੁੱਧ ਚਵਾਉਣਾ ਚਾਹੀਦਾ। ਐਚ ਐਫ ਦੇ ਵਿੱਚ ਕ੍ਰੋਸ ਅੰਗ ਇਹ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਠੀਕ ਆ ਜੀ, ਕ੍ਰੋਸ ਅੰਗ ਆ, ਸਟੇਟ ਪਟਾ ਤੇ ਹਫਤਾ ਛੇ ਦਿਨ ਹਜੇ ਇਹ ਵੀ ਦਿਨ ਕੱਢਦੀ ਹੈ। ਠੀਕ ਆ, ਹਾਈਟ ਇਹਦੀ ਮੀਡੀਅਮ ਦੇ ਵਿੱਚ ਆ। ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਵੈੜ ਦਿਖਾਈ ਹੈ ਫੁੱਲ ਹਾਈਟ ਲੈਂਥ ਦੇ ਵਿੱਚ ਆ, ਜਿਵੇਂ ਕਿ ਆਪਾਂ ਫਾਰਮ ਵਾਲੀਆਂ ਸ਼ੈੱਡ ਵਾਲੀਆਂ ਵੈੜਾਂ ਵੇਖਦੇ ਆ, ਇਹ ਹਾਈਟ ਵਿੱਚ ਮੀਡੀਅਮ ਆ, ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ। ਪੰਦਰਾਂ ਕੁ ਲੀਟਰ ਤੋਂ ਵੀਰਾਂ ਦਾ ਵੀ ਵੱਧ ਦੁੱਧ ਚਵਾ ਜਾਊਗੀ, ਸੋਲਾਂ ਸਤਾਰਾਂ ਲੀਟਰ ਦੁੱਧ ਭਰਾ ਦੂਗੀ। ਠੀਕ ਆ, ਦਿਨ ਅੱਠ ਸੱਤ ਅਜੇ ਬਾਕੀ ਆ, ਫਾੜੀ ਵਾਲਾ ਚੱਡਾ ਤੇ ਜਿਵੇਂ ਜਿਵੇਂ ਦੋਸਤੋ ਛੇ ਸੱਤ ਕੁ ਦਿਨ ਇਹਨੇ ਕਰਮ ਵਾਲੀ ਨੇ ਕੰਪਲੀਟ ਕੀਤੇ, ਥੱਲਿਓਂ ਕਾਫੀ ਬਣ ਜਾਊਗੀ। ਠੀਕ ਆ, ਤੇ ਵੀਰ ਇਹਦੀ ਬਾਕੀ ਤਸੱਲੀ ਆ ਤਿੱਪਣ ਤੋਂ ਪਾਉਣ ਦੀ ਆਪਣੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਫੁੱਲ ਤਸੱਲੀ ਇਹਦੀ ਤਿੱਪਣ ਦੀ, ਥਣ ਵੀ ਪੂਰਾ ਮੁੱਠੀ ਵਾਲਾ ਲੱਗਾ, ਇਹ ਨਹੀਂ।
ਮੰਨ ਲਓ ਕਈ ਵਾਰ, ਠੀਕ ਹੈ, ਕਈ ਵਾਰ ਵੀਰ ਆਨਲਾਈਨ ਸੌਦਾ ਕਰ ਲੈਂਦੇ ਆ।
ਹਾਂਜੀ, ਨਾ ਨਾ, ਆਪਾਂ ਤਸੱਲੀ ਪੂਰੀ ਆਪਦਾ ਵੀਰ ਕਰਕੇ ਆਨਲਾਈਨ ਆਪਾਂ ਵੀ ਤਸੱਲੀ ਕਰਾਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ
ਆ ਦੋਸਤੋ ਆਨਲਾਈਨ ਵੀ ਵੀਰਾਂ ਦਾ ਵੀ ਆਪਾਂ ਤਸੱਲੀ ਕਰਾ ਦਾਂਗੇ। ਕਿਸੇ ਵੀਰ ਨੇ ਵੀ ਆਨਲਾਈਨ ਸੌਦਾ ਕਰਨਾ ਨਹੀਂ, ਤੁਸੀਂ ਵਿਜ਼ਿਟ ਕਰ ਸਕਦੇ ਹੈਗੇ। ਬੇਸ਼ੱਕ ਵੀਡੀਓ ਕਾਲ ਤੇ ਆਪਣੀ ਤਪਾਈ ਕਰਵਾ ਲਿਓ। ਠੀਕ ਹੈ ਜੀ, ਵੀਡੀਓ ਕਾਲ ਲਾ ਕੇ ਵੀਰ ਨੂੰ, ਕਿਉਂਕਿ ਗੱਭਣ ਪਸ਼ੂ ਆ, ਚਵਾਈ ਤਾਂ ਮੈਂ ਨਹੀਂ ਕਹੂੰਗਾ, ਬਾਕੀ ਤਪਾ ਕੇ ਤੁਹਾਨੂੰ ਵੀਰ ਆਪਣੀ ਤਸੱਲੀ ਕਰਵਾ ਦੂਗਾ। ਉਸ ਤੋਂ ਬਾਅਦ ਤੁਸੀਂ ਬਾਕੀ ਪੇਮੈਂਟ ਕਰਕੇ ਆਪਣਾ ਪਸ਼ੂ ਜਿਹੜਾ ਖਰੀਦ ਸਕਦੇ ਜੇ।
ਬਿਲਕੁਲ।
ਲਿਆਓ ਵੀਰ ਅੰਮ੍ਰਿਤ ਖੋਲ ਕੇ ਬਾਹਰ ਕੱਢ ਦਈਏ ਇਹਨੂੰ, ਤੋਰ ਦਈਏ।
ਲਓ।
ਸੋ ਸੈਕਿੰਡ ਟਾਈਮਰ ਦੋਸਤੋ, ਦੂਜਾ ਸੂਆ ਇਹ ਵੈੜ ਨੇ ਸੂਣਾ, ਐਚ ਐਫ ਤੇ ਕਿਤੇ ਨਾ ਕਿਤੇ ਕੋਈ ਸਾਹੀਵਾਲ ਦੇ ਵਿੱਚ ਤੁਸੀਂ ਲਿਟਲ ਜਿਹੜਾ ਕ੍ਰੋਸ ਅੰਗ ਮੰਨ ਲਿਓ। ਠੀਕ ਆ, ਆਹ ਦੇਖੋ ਜੀ, ਪੇਟ ਪੂਟ ਵਾਲੇ ਪਾਸੇ ਪੂਰੀ ਭਾਰੀ ਆ। ਸੋ ਹਾਈਟ ਮੀਡੀਅਮ ਆ, ਬਾਕੀ ਵਜਨ ਵੋਜਨ ਜਿੰਨਾ ਕਰਮ ਵਾਲੀ ਨੂੰ ਹਾਈਟ ਦੇ ਅਕੋਰਡਿੰਗ ਹੋਣਾ ਚਾਹੀਦਾ, ਉਸ ਅਕੋਰਡਿੰਗ ਜਿਹੜਾ ਵਜਨ ਲੋਡ ਪੂਰਾ। ਤੋਰਦੇ ਜਕੂਰੀ ਹੈ, ਲੰਮਾ ਤੋਰ ਦੇ। ਠੀਕ ਹੈ ਜੀ। ਸੋ ਜ਼ਿਆਦਾ ਦੋਸਤੋ ਕਿਸੇ ਚੀਜ਼ ਦੀ ਤਸੱਲੀ ਨਹੀਂ ਕਿ, ਬਟ ਪੰਦਰਾਂ ਲੀਟਰ ਤੋਂ ਬਾਹਰ ਹੱਸ ਕੇ ਦੁੱਧ ਕਰਮ ਵਾਲੀ ਚਵਾ ਦੂਗੀ। ਅੱਗੇ ਸੇਵਾ ਕਿਸੇ ਚੰਗੇ ਫਾਰਮਰ ਵੀਰ ਦੀ ਚੰਗੀ ਰਹੀ ਤੇ। ਠੀਕ ਹੈ ਜੀ। ਸੋ ਕਈ ਵਾਰ ਨਾਰਮਲੀ ਆਪਾਂ ਦੇਖਦੇ ਹਾਂ ਵੀ ਹਾਈਟ ਕੱਦ ਵਾਲੇ ਪਾਸੇ ਆਪਾਂ ਚਲੇ ਜਾਂਦੇ ਹਾਂ ਵੀ ਹਾਈਟ ਮੀਡੀਅਮ ਦਰਮਿਆਨੀ ਹੈ ਤਾਂ ਥੱਲਿਓਂ ਪਸ਼ੂ ਆਪਦੇ ਵਜਨ ਵਜੂਦ ਨਾਲੋਂ ਕਿਤੇ ਨਾ ਕਿਤੇ ਕਈ ਵਾਰ ਜ਼ਿਆਦਾ ਲੈ ਕੇ ਤਿਆਰ ਹੁੰਦਾ। ਉਸ ਅਕੋਰਡਿੰਗ ਤੁਸੀਂ ਵੇਖੋ ਢਿੱਲ ਢੁੱਲ। ਬਾਕੀ ਵੀਰ ਹੈ ਠੰਡੀ ਸ਼ਰੀਫੀ ਸਰੂਪੀ ਪੂਰੀ ਹੈ।
ਪੂਰੇ ਪੂਰੇ ਪੂਰੀ ਪੂਰੀ ਸੰਧੂ ਸਾਹਿਬ, ਕੋਈ
ਠੀਕ ਹੈ ਜੀ, ਠੀਕ ਆ। ਦੋਸਤੋ ਚਾਰੇ ਥਣ, ਬਾਕੀ ਟਿੱਪ ਤਪਾ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ।
ਆਪਦੀ ਤਸੱਲੀ ਕਰਕੇ।
ਠੀਕ ਆ।
ਅੱਛਾ, ਤੇ ਅਮਰਤ ਵੀਰੇ ਕਿੰਨੇ ਕੁ ਦੀ ਹਾਂ ਨਾ ਕਿੰਨੇ ਕੁ ਦੀ ਹੁੰਦੀ ਹੈ?
ਇਹ ਸੰਧੂ ਸਾਹਿਬ ਆਪਾਂ ਮੁੱਲ ਇਹਦਾ ਪੰਤਾਲੀ ਹਜ਼ਾਰ ਕਰਦੇ ਹਾਂ ਤੇ ਹਾਂ ਨਾ ਆਪਾਂ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਤਰਤਾਲੀ ਦੀ।
ਹਾਂਜੀ, ਉਹਦੇ ਵਿੱਚੋਂ ਵੀ ਆਪਾਂ ਛੋਟ ਛੱਪਾ ਕਰਦਾ।
ਠੀਕ ਹੈ ਭਰਾ।
ਹਾਂਜੀ,
ਲਓ ਜੀ, ਸੋ ਬਣਦੀ ਥਣ ਦੀ ਤੇ ਪਤਾ ਕੋਲੇ ਜਾ ਕੇ ਲੱਗਣਾ ਕਰਮ ਵਾਲੀ ਦਾ ਜਦੋਂ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਇਹਦੇ ਲਾਗ ਕੋਲੇ ਜਾ ਕੇ ਪਤਾ ਲੱਗਣਾ।
ਬਿਲਕੁਲ।
ਹਾਂਜੀ
ਲਓ ਵੀ ਇੱਕ ਵਾਰੀ ਦੋਸਤੋ ਤੁਹਾਨੂੰ ਮੈਂ ਥੋੜਾ ਜਿਹਾ ਖੱਬੇ ਪਾਸੇ ਥੋੜਾ ਥਣ ਦੇ ਬਾਅਦ ਚੈੱਕ ਕਰਾ ਦਾਂ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਤਰਤਾਲੀ ਹਜ਼ਾਰ ਤਰਤਾਲੀ, ਠੀਕ ਹੈ ਜੀ, ਹਜ਼ਾਰ ਦੀ ਇਹ ਯੈਸ ਨੋ ਆ। ਉਹਦੇ ਵਿੱਚੋਂ ਵੀ ਕਿਸੇ ਭਰਾ ਦਾ ਮਾਨਤਾ ਨਾਲ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ ਕੋਈ ਛੋੜ ਛਈਆ ਛਟਾਪਾ, ਠੀਕ ਹੈ ਜੀ, ਥੋੜਾ ਬਹੁਤਾ ਕੋਈ ਜਿੰਨਾ ਵੀ ਹੋ ਸਕਦਾ। ਸੋ ਥਣ ਥੁਣ ਬਹੁਤ ਵਧੀਆ ਵੈਸੇ, ਚਾਰੇ ਥਣ, ਸਪੇਸ ਵੰਡ ਚੰਗੀ ਆ, ਠੀਕ ਆ। ਤੇ ਇਹ ਦੋਨੋਂ ਵਹਿੜਾਂ ਜਿਹੜੀਆਂ ਅੱਜ ਵੀਰ ਅੰਮ੍ਰਿਤ ਦੇ ਕੋਲ ਦੋਸਤੋ ਵਿਕਾਊ ਆ, ਤੇ ਦੋਨੋਂ ਗੱਬਣ ਤਿਆਰੀ ਵਾਲੇ ਪਸ਼ੂ ਆ। ਹਫਤਾ ਹਫਤਾ ਹਜੇ ਸਮਾਂ ਲੈਂਦੇ ਆ ਪਸ਼ੂ, ਤੇ ਕਰਮਾਂ ਵਾਲੇ ਬਿਲਕੁਲ ਵਾਲ ਆਉਣਗੇ ਥੱਲਿਓਂ ਹਫਤੇ ਦੇ ਵਿੱਚ ਵਿੱਚ। ਲੈ ਵੀ ਅੰਮ੍ਰਿਤ, ਇਹ ਨਗ ਅੱਜ ਆਪਣੇ ਕੋਲ ਦੋ ਹੀ ਸੀਗੇ ਭਰਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਆਪਣੇ ਸੰਪਰਕ ਨੰਬਰ ਬੋਲ ਦਈਏ ਵੀਰ।
ਆਪਣਾ ਨੰਬਰ ਹੈ ਚੁਰਾਸੀ ਦੋ ਪਝੱਤਰ ਇਕਤਾਲੀ ਚਾਰ ਛਿਆਹਠ।
ਠੀਕ ਹੈ ਜੀ। ਇਸੇ ਤਰ੍ਹਾਂ ਪਸ਼ੂ ਵੀ ਆਉਂਦੇ ਰਹਿੰਦੇ ਆ ਕੋਈ ਇੱਕ ਦੋ ਨਗ?
ਹਾਂਜੀ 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 ਸੰਧੂ ਸਾਹਿਬ, ਜਿਹੜਾ ਕੋਈ ਆਪਾਂ ਨੂੰ ਲੋਕਲ ਚੰਗਾ ਵੱਜੇ ਸੰਧੂ ਤੇ ਪਸ਼ੂ ਉਹ ਆਪਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਹਾਂ, ਵੀ ਖਰੀਦ ਖਰੀਦ ਲੈਂਦੇ ਆ ਹਨਾ। ਭਾਅ ਪੜਤੇ 'ਚ ਪਹਿਲਾਂ ਵੇਖਣਾ ਪੈਂਦਾ ਵੀ ਭਾਅ ਪੜਤਾ ਜਾਇਜ਼ ਆ, ਵੀ ਜੇਕਰ ਨਰਮ ਜਾਂ ਪਸ਼ੂ ਰੇਟ ਵਾਲੇ ਪਾਸੇ ਨਰਮ ਤਾਂ ਉਹਨਾਂ ਕਿ ਚਲੋ ਅੱਗੇ ਭੈਣ ਭਰਾਵਾਂ ਨੂੰ ਵੀ ਜਾਇਜ਼ ਦਿੱਤਾ ਜਾਊਗਾ।
ਹਾਂਜੀ, ਭਾਅ ਪੜਤੇ ਵਾਲੇ। ਬਿਲਕੁਲ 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 ਬਿਲਕੁਲ। ਹਾਂਜੀ, ਜਿਹੜਾ ਵੀ ਅੱਗੇ ਵੀ ਜਾਇਜ਼ ਜਾਵੇ।
ਸਹੀ ਹੈ, ਸਹੀ ਹੈ।
ਹਾਂਜੀ ਸੰਧੂ ਸਾਹਿਬ।
ਲਓ ਵੀ ਦੋਸਤੋ, ਤਕਰੀਬਨ ਅੱਜ ਦੋ ਨਗ ਸੀਗੇ, ਬਾਕੀ ਪਸ਼ੂ ਪਸੰਦ ਆਏ ਹੋਣਗੇ। ਰੇਟ ਪੜਤਾ ਵੈਸੇ ਪਸ਼ੂਆਂ ਦੇ ਅਕੋਰਡਿੰਗ ਬਿਲਕੁਲ ਜਾਇਜ਼ ਆ, ਭਾਅ ਸੂਤਰ ਜੇ ਆ, ਠੀਕ ਆ ਜੀ। ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਨੇੜੇ ਪਾਸੇ ਵਾਲੇ ਮਾਝੇ ਏਰੀਆ ਦੇ ਵੀਰ ਨੇ ਕੋਈ, ਤੇ ਸਾਰੇ ਵੀਰਾਂ ਨੂੰ ਪਤਾ ਹੀ ਆ ਬਿਧੀ ਚੰਦ ਛੀਨਾ ਪਿੰਡ ਦਾ। ਸੋ ਨਾਰਲੀ ਪਿੰਡ ਵੀ ਨੇੜੇ ਆ, ਠੀਕ ਆ ਜੀ। ਸੋ ਇਹ ਪਿੰਡ ਸਿੱਧਵਾਂ ਵੀ ਥੋੜੀ ਦੂਰੀ ਤੇ ਆ। ਇਹ ਪਿੰਡ ਬਿਲਕੁਲ ਲਾਗੇ ਲਾਗੇ ਆ, ਭੁੱਚਰ ਵੱਡੀ ਛੋਟੀ ਨਿੱਕੀ ਭੁੱਚਰ ਬਿਲਕੁਲ ਲਾਗੇ ਆ, ਤੇ ਮਾਣੇ ਮੱਲੀਆਂ ਪਿੰਡ ਵੀ ਬਿਲਕੁਲ ਨਜ਼ਦੀਕ ਆ। ਸੁਰ ਸਿੰਘ ਪਿੰਡ ਤੋਂ ਵੀ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਪਿੰਡ ਬਿਧੀ ਚੰਦ ਛੀਨੇ ਦੀ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।